ਚੌਪਈ ਪੰਚ ਸਿੰਘ ਨਿਕਸੇ ਤਿਨ ਸੰਗ।
ਬਾਬਾ ਜੀ ਜੁਝਾਰ ਸਿੰਘ ਜੀ ਦੇ ਨਾਲ ਪੰਜ ਸਿੰਘ ਨਿਕਲੇ ਹਨ।
ਜਿਨ ਚਿਤ ਚਾਉ ਕਰਨ ਕੋ ਜੰਗ।
ਇਹਨਾਂ ਪੰਜਾਂ ਸਿੰਘਾਂ ਦੇ ਮਨ ਵਿੱਚ ਵੀ ਯੁੱਧ ਦਾ ਚਾਅ ਹੈ, ਬੜੇ ਸੂਰਬੀਰ ਲੜਾਕੇ ਯੋਧੇ ਹਨ।
ਪ੍ਰਥਮ ਤਫੰਗਨ ਕੀ ਕਰ ਮਾਰ।
ਪਹਿਲਾਂ ਵੈਰੀਆਂ ਦੇ ਉੱਤੇ ਗੋਲੀਆਂ ਦੇ ਨਾਲ ਮੀਂਹ ਵਰਾਇਆ, ਜਿੰਨੇ ਗੋਲੀ ਨਾਲ ਮਾਰੇ ਗਏ ਮਾਰੇ ਹਨ ਵੈਰੀ।
ਮਾਰ ਮਾਰ ਕਰ ਪਰੇ ਜੁਝਾਰ।
ਮਾਰੋ ਮਾਰ ਕਰਦੇ ਇਹ ਜੁਝਾਰੂ ਸਿੰਘ ਗੜ੍ਹੀ ਚੋਂ ਬਾਹਰ ਨਿਕਲੇ ਹਨ।
ਬਹੁਰ ਤੜਾ ਤੜ ਛੋੜ ਤਮਾਚੇ।
ਫਿਰ ਇਹਨਾਂ ਨੇ ਛੋਟੇ ਤਮੰਚੇ ਜਿਹੜੇ ਕਮਰ ਕਸੇ 'ਚ ਪਾਏ ਨੂੰ ਅੱਜ ਕੱਲ੍ਹ ਪਿਸਤੌਲ ਜਾਂ ਪਿਸਟਲ ਕਹਿੰਦੇ, ਪਹਿਲਾਂ ਤਮੰਚਾ ਕਹਿੰਦੇ ਸੀ। ਉਹ ਨਿੱਕੇ ਤਮੰਚੇ ਜਿਹੜੇ ਨੇ ਉਹਨਾਂ ਵਿੱਚ ਗੋਲੀਆਂ ਪਾ ਕੇ ਦੁਸ਼ਮਣ ਵੱਲ ਚਲਾਈਆਂ ਨੇ।
ਸਤਿਗੁਰ ਗੋਰਖ ਪਿਖ ਰਿਸ ਰਾਚੇ।
ਮਹਾਰਾਜ ਦਾ ਹੁਕਮ ਸੀ ਕਲਗੀਧਰ ਪਾਤਸ਼ਾਹ ਦਾ ਵੀ ਦੁਸ਼ਮਣ ਦੇ ਨਾਲ ਘੱਟ ਨਹੀਂ ਗੁਜ਼ਾਰਨੀ, ਬਹਾਦਰਾਂ ਯੋਧਿਆਂ ਤਰ੍ਹਾਂ ਲੜਨਾ ਹੈ। ਸਤਿਗੁਰਾਂ ਦੀ ਖੁਸ਼ੀ ਲੈਣ ਵਾਸਤੇ ਸਾਹਿਬਜ਼ਾਦਾ ਜੁਝਾਰ ਸਿੰਘ ਆਪਣੇ ਸਾਥੀਆਂ ਨਾਲ ਵੈਰੀ ਤੇ ਟੁੱਟ ਪਿਆ ਹੈ।
ਅਪਰ ਉਪਾਇ ਨ ਕੋ ਬਨ ਆਵੈ।
ਜਦੋਂ ਕੋਈ ਹੀਲਾ ਕੋਈ ਉਪਾਅ ਨਾ ਬਣੇ, ਇਹ ਮਹਾਰਾਜ ਦੇ ਬਚਨ ਨੇ ਜਫਰਨਾਮੇ ਵਿੱਚ, ਚੂੰਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕੋਈ ਹੀਲਾ ਨਾ ਰਵੇ ਤੇ ਯੋਧੇ ਨੂੰ ਤਲਵਾਰ ਚੁੱਕਣੀ ਜਾਇਜ਼ ਹੈ।
ਸਨਮੁਖ ਹੋਏ ਸੀਸ ਚੜਾਵੈ।
ਹੁਣ ਮਹਾਰਾਜ ਸਾਹਿਬ ਦੇ ਸਨਮੁਖ ਹੋ ਕੇ ਆਪਣਾ ਸੀਸ ਭੇਟਾ ਕਰਨਾ ਹੈ। ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੇ ਭਾਵੈ। ਹਾਂਜੀ,
ਮ੍ਰਿਗ ਝੁੰਡਨ ਮਹਿ ਕੇਹਰ ਫਿਰੈ।
ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦਾ, ਸਮਰ ਸਾਹਮਣੇ ਸੀਸ ਤੋਪੈ ਚੜਾਵੈ, ਮਹਾ ਭੂਪ ਵੈ ਅਵਤਰੈ ਰਾਜ ਭਾਵੈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜੰਗ ਦੇ ਮੈਦਾਨ ਵਿੱਚ ਆਪਣਾ ਸੀਸ ਭੇਟਾ ਕਰ ਦਿੰਦਾ ਹੈ, ਅਗਲੇ ਜਨਮ 'ਚ ਮਹਾਬਲੀ ਯੋਧਾ ਅਵਤਾਰੀ ਪੁਰਸ਼ ਰਾਜਾ ਮਹਾਰਾਜਾ ਬਣ ਕੇ ਦੁਨੀਆ ਤੇ ਆਉਂਦਾ ਹੈ ਤੇ ਰਾਜ ਕਰਦਾ ਹੈ। ਸੋ ਬੜੀ ਵੱਡੀ ਪਦਵੀ ਹੈ ਜੰਗ 'ਚ ਸ਼ਹੀਦ ਹੋਣ ਵਾਲੇ ਸੂਰਬੀਰਾਂ ਦੀ। ਉਸ ਵੇਲੇ ਸਿੰਘਾਂ ਨੇ ਮਾਰੋ ਮਾਰ ਕਰਦੇ ਯੁੱਧ ਮਚਾ ਦਿੱਤਾ ਹੈ।
ਨਿਰਭੈ ਬੀਰ ਕਹਿ ਤਰਾਸ ਨ ਧਰੈ।
ਮਿਰਗ ਝੁੰਡਨ ਮੈਂ ਕੇਹਰ ਫਿਰੈ, ਨਿਰਭੈ ਵੀਰ ਕੇ ਤਰਾਸ ਨ ਧਰੈ। ਜਿਵੇਂ ਸਾਧ ਸੰਗਤ ਜੀ ਮਿਰਗਾਂ ਦੇ ਝੁੰਡਾਂ ਵਿੱਚ ਬੱਬਰ ਸ਼ੇਰ ਫਿਰਦਾ ਨਾ, ਏਦਾਂ ਸਾਹਿਬਜ਼ਾਦਾ ਜੁਝਾਰ ਸਿੰਘ 10 ਲੱਖ ਵੈਰੀ ਦੇ ਵਿੱਚ ਫਿਰ ਰਿਹਾ ਹੈ।
ਪ੍ਰਾਨ ਬਚੈ ਇਹ ਲਾਲਚ ਛੋਰਾ।
ਹੁਣ ਇਹਨਾਂ ਸਾਰਿਆਂ ਨੇ, ਬਾਬਾ ਜੁਝਾਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇਹ ਲਾਲਚ ਛੱਡ ਦਿੱਤਾ ਵੀ ਸਾਡੀ ਜਾਨ ਬਚੇਗੀ। ਨਹੀਂ, ਉਹਨਾਂ ਨੇ ਸਾਰਿਆਂ ਨੇ ਸਿਰ ਤੇ ਕਫਨ ਬੰਨੇ ਹੋਏ ਨੇ, ਉਹ ਮਰਨ ਵਾਸਤੇ ਹੀ ਆਏ ਨੇ।
ਮਾਰ ਹੈ ਅਗਰ ਪਰੈ ਰਿਪ ਓਰਾ।
ਕਹਿੰਦੇ ਵੈਰੀ ਵੱਲ ਅੱਗੇ ਵੱਧ ਵੱਧ ਕੇ ਵੈਰੀ ਨੂੰ ਮਾਰਦੇ ਨੇ।
ਇਉ ਗਰਜਤ ਹੈ ਸਿੰਘ ਜੁਝਾਰੇ।
ਇਸ ਤਰ੍ਹਾਂ ਜੁਝਾਰੂ ਸਿੰਘ ਬਾਬਾ ਜੁਝਾਰ ਸਿੰਘ ਦੇ ਨਾਲ ਗਰਜ ਗਰਜ ਕੇ ਦੁਸ਼ਮਣ ਨੂੰ ਵੱਢਦੇ ਨੇ।
ਫਿਰੈ ਨ ਰਿਪ ਇਤ ਉਤ ਦੈ ਟਾਰੇ।
ਜਿੱਧਰ ਸਿੰਘ ਜਾਂਦੇ ਨੇ ਦੁਸ਼ਮਣ ਅੱਗੇ ਖੜਦਾ ਨਹੀਂ, ਰਾਹ ਛੱਡ ਦਿੰਦਾ ਹੈ।
ਪਹੁੰਚ ਜਾਹੇ ਪ੍ਰਭ ਸ਼ਸਤਰ ਚਲਾਵਹਿ।
ਜਿੱਥੇ ਜਾ ਕੇ ਸ਼ਸਤਰ ਚਲਾਉਂਦੇ ਨੇ, ਪਹੁੰਚ ਜਾਹੇ ਪਰ ਸ਼ਸਤਰ ਚਲਾਵਾਂ, ਜਿਹਦੇ ਤੇ ਜਾ ਕੇ ਸ਼ਸਤਰ ਦਾ ਭਰਵਾਂ ਵਾਰ ਕਰਦੇ ਨੇ,
ਇਕ ਤੇ ਦੁਐ ਕਰ ਧਰਨ ਗਿਰਾਵਹਿ।
ਇੱਕ ਤੋਂ ਦੋ ਟੋਟੇ ਕਰਕੇ ਸੁੱਟ ਦਿੰਦੇ ਨੇ।
ਮਾਰ ਮਾਰ ਕਰ ਤੁਰਕ ਹਜ਼ਾਰੋਂ।
ਮਾਰ ਮਾਰ ਹਜ਼ਾਰਾਂ ਤੁਰਕਾਂ ਨੂੰ।
ਇਤ ਉਤ ਫਿਰ ਘੇਰ ਹੈ ਦਿਸ਼ ਚਾਰੋਂ।
ਸਾਧ ਸੰਗਤ ਜੀ, ਮੈਦਾਨੇ ਜੰਗ ਵਿੱਚ ਸੱਥਰ ਲਾਈ ਜਾਂਦੇ ਨੇ ਤੇ ਹਜ਼ਾਰਾਂ ਵੈਰੀ ਇਹਨਾਂ ਨੂੰ ਘੇਰ ਕੇ ਮਾਰਨਾ ਚਾਹੁੰਦੇ ਨੇ,
ਤਉ ਮਰਨ ਕੀ ਸ਼ੰਕ ਨ ਜਿਨ ਕੋ।
ਪਰ ਇਹਨਾਂ ਨੂੰ ਕਿਹੜਾ ਮਰਨ ਦਾ ਡਰ ਹੈ? ਇਹਨਾਂ ਨੂੰ ਤਾਂ ਸ਼ੰਕਾ ਹੀ ਨਹੀਂ, ਮਰਨ ਦੀ ਸ਼ੰਕਾ ਤਿਆਗ ਕੇ ਯੁੱਧ ਵਿੱਚ ਆਏ ਨੇ।
ਕਹਾ ਸੂਰਤਾ ਗੁਣ ਗਨ ਤਿਨ ਕੋ।
ਉਹਨਾਂ ਦੀ ਸੂਰਬੀਰਤਾ ਦੇ ਗੁਣ ਕੌਣ ਗਾ ਸਕਦਾ, ਕੌਣ ਬਿਆਨ ਕਰ ਸਕਦਾ, ਕੌਣ ਗਿਣਤੀ ਕਰ ਸਕਦਾ? ਕਿੰਨੇ ਕੁ ਬਹਾਦਰ ਯੋਧੇ ਸਨ ਉਹ ਸਿੰਘ।
ਪਹੁੰਚਹਿ ਸਨਮੁਖ ਜਿਸ ਕਰ ਝਾਰ ਹੈ।
ਜਿਹਦੇ ਸਾਹਮਣੇ ਜਾ ਕੇ ਤਲਵਾਰ ਦਾ ਜਾਂ ਬਰਛੇ ਦਾ ਵਾਰ ਕਰਦੇ ਨੇ, ਤੀਰ ਦਾ ਵਾਰ ਕਰਦੇ ਨੇ, ਵਾਰ ਖਾਲੀ ਨਹੀਂ ਜਾਂਦਾ ਉਹਨਾਂ ਦਾ।
ਗੁਰ ਪ੍ਰਤਾਪ ਤੇ ਤਤ ਛਿਨ ਮਾਰ ਹੈ।
ਗੁਰੂ ਕਿਰਪਾ ਨਾਲ ਵੈਰੀ ਨੂੰ ਤਤ ਛਿਨ ਮਾਰ ਸਿੱਟਦੇ ਨੇ।
ਛੁਦਤ ਸ਼ਰਮਤ ਦੁਖ ਤਿਹ ਛਿਨ ਟਾਰੇ।
ਉਸ ਵੇਲੇ ਭੁੱਖ ਦਾ, ਥਕਾਵਟ ਦਾ ਦੁੱਖ ਭੁੱਲ ਗਿਆ ਹੈ। ਉਸ ਵੇਲੇ ਜਿਹੜੀਆਂ ਪਿਛਲੀਆਂ ਤੰਗੀਆਂ ਕੱਟੀਆਂ, ਸਰੀਰ ਦੀਆਂ ਕਮਜ਼ੋਰੀਆਂ ਉਹ ਭੁੱਲ ਗਈਆਂ ਹਨ। ਹੁਣ ਤਾਂ ਪਤਾ ਨਹੀਂ ਕਿੱਥੋਂ ਕਰੰਟ ਆ ਗਿਆ ਸਰੀਰ ਦੇ ਵਿੱਚ, ਕਿੰਨਾ ਕੁ ਬਲ ਆ ਗਿਆ ਕਿ ਉਹ ਬੱਬਰ ਸ਼ੇਰ ਵੈਰੀ ਤੇ ਟੁੱਟ ਟੁੱਟ ਕੇ ਪੈਂਦੇ ਹਨ।
ਓਜ ਤੇਜ ਗੁਰ ਦਇਓ ਉਦਾਰੇ।
ਮਹਾਰਾਜ ਦਸਵੇਂ ਪਾਤਸ਼ਾਹ ਨੇ ਅੱਜ ਬੜਾ ਤੇਜ ਦਿੱਤਾ ਖਾਲਸੇ ਨੂੰ, ਬੜਾ ਓਜ ਦਿੱਤਾ, ਬੜੀ ਸ਼ਕਤੀ ਦਿੱਤੀ ਹੈ ਆਪਣੀ। ਹਾਂਜੀ।
ਜਿਉ ਨਟ ਉਛਲਤ ਬਾਜੀ ਪਾਵਤ।
ਸਾਧ ਸੰਗਤ ਜੀ, ਏਦਾਂ ਸਾਹਿਬਜ਼ਾਦਾ ਜੁਝਾਰ ਸਿੰਘ ਅਤੇ ਉਹਦੇ ਸਾਥੀ ਛਾਲਾਂ ਮਾਰਦੇ ਨੇ, ਜਿਵੇਂ ਨਟ ਬਾਜੀਆਂ ਪਾਉਣ ਵਾਲੇ ਬਾਜੀਆਂ ਪਾਉਂਦੇ ਹੋਣ।
ਤਿਉ ਬਲ ਤੇ ਏਕਲ ਚਲ ਜਾਵਤ।
ਕੱਲਾ ਹੀ ਸਾਹਿਬਜ਼ਾਦਾ ਲੱਖਾਂ ਉੱਤੇ ਭਾਰੂ ਹੈ, ਜਿੱਧਰ ਜਾਂਦਾ ਸੱਥਰ ਲਾਹ ਸੁੱਟਦਾ ਹੈ।
ਜਬ ਲਗ ਪ੍ਰਾਨ ਤਜੇ ਨਹਿ ਰਨ ਮੈਂ।
ਜਿੰਨਾ ਚਿਰ ਉਹਦੇ ਸਰੀਰ ਵਿੱਚ ਪ੍ਰਾਣ ਰਹੇ ਨੇ, ਸਾਥੀਆਂ ਦੇ ਸਰੀਰ 'ਚ ਪ੍ਰਾਣ ਰਹੇ ਨੇ, ਲੜੀ ਗਏ ਨੇ, ਲੜੀ ਗਏ ਨੇ, ਲੜੀ ਗਏ ਨੇ। ਹਾਂਜੀ।
ਤਬ ਲਗ ਹਤੈ ਰਿਪੁਨ ਕੇ ਤਨ ਮਹਿ।
ਸਾਧ ਸੰਗਤ ਜੀ, ਉਸ ਜੰਗ ਦੀਆਂ ਗੱਲਾਂ ਕਰਨੀਆਂ ਸੌਖੀਆਂ ਨੇ, ਉਹ ਯੁੱਧ ਕਰਨਾ ਬੜਾ ਔਖਾ।
ਮਾਰੇ ਜਾਹੇ ਮਰਨ ਲਗ ਜੇਤੇ।
ਆਪਣੇ ਮਰਨ ਤੋਂ ਪਹਿਲਾਂ ਪਹਿਲਾਂ ਜਿੰਨੇ ਵੈਰੀ ਮਾਰੇ ਜਾ ਸਕਦੇ ਨੇ ਉਹਨਾਂ ਨੇ ਮਾਰੇ ਹਨ।
ਕਰ ਪੁਰਖਾਰਥ ਹਨ ਹੈ ਤੇਤੇ।
ਉਹਨਾਂ ਬਲ ਲਾ ਲਾ ਕੇ ਵੈਰੀ ਨੂੰ ਮਾਰਦੇ ਨੇ, ਜਿੰਨੇ ਕੁ ਤੁਰਕਾਂ ਦੇ ਸਿਰ ਲਾਹੇ ਜਾ ਸਕਦੇ ਸਨ ਲਾਹ ਦਿੱਤੇ ਹਨ।
ਪੰਚਹੁ ਸਿੰਘ ਸੋ ਬੀਰ ਮੁਛਾਲੇ।
ਇਹ ਬੜੇ ਬਲੀ ਯੋਧੇ ਪੰਜੇ ਸਿੰਘ, ਮੁੱਛਾਂ ਕੁੰਡੀਆਂ ਇਹਨਾਂ ਦੀਆਂ, ਦਾੜ੍ਹੇ ਪ੍ਰਕਾਸ਼ ਹਨ, ਨੇਤਰਾਂ 'ਚ ਲਾਲੀ, ਸੀਸ ਤੇ ਦਮਾਲੇ ਸਜੇ ਹੋਏ ਹਨ ਤੇ ਲਹੂ ਭਿੱਜੇ ਸ਼ਸਤਰ ਇਹਨਾਂ ਦੇ ਹੱਥਾਂ ਵਿੱਚ ਹਨ।
ਲੜ ਕਰ ਬਹੁਤਨ ਕੇ ਘਰ ਘਾਲੇ।
ਬਹੁਤ ਲੜਾਈ ਯੁੱਧ ਕਰ ਕਰਕੇ ਵੈਰੀਆਂ ਦੇ ਘਰ ਗਾਲ ਦਿੱਤੇ ਹਨ ਇਹਨਾਂ ਨੇ।
ਜਲ ਕੋ ਮੱਛ ਹਲਾਵ ਹੈ ਜੈਸੇ।
ਜਿਵੇਂ ਮਗਰਮੱਛ ਪਾਣੀ ਨੂੰ ਹਿਲਾ ਦਿੰਦਾ, ਏਦਾਂ ਗੁਰੂ ਦੇ ਨਿਹੰਗ ਦੁਸ਼ਮਣ ਦਲਾਂ ਨੂੰ ਹਿਲਾ ਕੇ ਰੱਖ ਰਹੇ ਹਨ। ਹਾਂਜੀ।
ਹਲਾ ਚਲ ਲਸ਼ਕਰ ਮਹਿ ਤੈਸੇ।
ਦੁਸ਼ਮਣ ਦੇ ਲਸ਼ਕਰ 'ਚ ਹਲਚਲ ਮਚ ਗਈ ਹੈ, ਜਿਵੇਂ ਪਾਣੀ ਦੇ ਵਿੱਚ ਮਗਰਮੱਛ ਹਲਚਲ ਮਚਾ ਦਿੰਦਾ ਹੈ।
ਮਿਲ ਛਲ ਖੈਗਨ ਤੁਪਕ ਚਲਾਈ।
ਬਾਬਾ ਜੁਝਾਰ ਸਿੰਘ ਜੀ ਅਤੇ ਪੰਜਾਂ ਸਿੰਘਾਂ ਨੇ ਵੈਰੀ ਦੇ ਦਲ ਵਿੱਚ ਉਥਲ ਮੁਥਲ ਮਚਾ ਦਿੱਤੀ। ਇੰਨਾ ਘਮਸਾਨ ਦਾ ਯੁੱਧ ਕੀਤਾ, ਵੈਰੀ ਦੇ ਦੰਦ ਖੱਟੇ ਕਰ ਤੇ ਪੈਰ ਹਿਲਾ ਕੇ ਰੱਖ ਦਿੱਤੇ।
ਜੰਗ ਬੀਚ ਲੁਪਤਾਇਓ।
ਔਰ ਸਾਧ ਸੰਗਤ ਜੀ, ਜਦੋਂ ਅਖੀਰਲਾ ਸਵਾਸ ਆਇਆ, ਬੇਅੰਤ ਗੋਲੀਆਂ ਤੀਰਾਂ ਦੇ ਨਾਲ ਸਾਰਾ ਸਰੀਰ ਛਾਨਣੀ ਹੋ ਗਿਆ, ਜਿਵੇਂ ਵੱਡੇ ਵੀਰ ਬਾਬਾ ਅਜੀਤ ਸਿੰਘ ਜੀ ਅਲੋਪ ਹੋ ਗਏ ਸਨ, ਬਾਬਾ ਜੁਝਾਰ ਸਿੰਘ ਵੀ ਵੈਰੀ ਦੀਆਂ ਅੱਖਾਂ ਤੋਂ ਓਹਲੇ ਹੋ ਗਏ ਨੇ। ਭਾਵ ਉਹ ਸੱਚਖੰਡ ਅਕਾਲ ਪੁਰਖ ਦੇ ਚਰਨਾਂ 'ਚ, ਸਤਿਗੁਰੂ ਗੁਰੂ ਕਲਗੀਧਰ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਹਾਂਜੀ।